ਦੋ ਸਾਲ ਵੀ ਪੂਰੇ ਨਹੀਂ ਹੋਏ, ਬਾਈ ਮਹੀਨਿਆਂ ਦੇ ਵਿੱਚ ਇਹ ਕਰਜ਼ਾ ਸਤਾਹਠ ਹਜ਼ਾਰ ਕਰੋੜ ਦਾ ਹੋ ਗਿਆ। ਨੰਬਰ ਦੋ, ਮੁਲਾਜ਼ਮਾਂ ਦਾ ਤੁਸੀਂ ਵੇਖੋ, ਓਲਡ ਪੈਨਸ਼ਨ ਸਕੀਮ ਝੂਠ ਬੋਲਣ ਦੇ ਆਦੀ ਨੇ। ਨੋਟੀਫਿਕੇਸ਼ਨ ਵਾਅਦਾ ਕਰ ਦਿੱਤਾ ਜਦੋਂ ਹਿਮਾਚਲ ਤੇ ਗੁਜਰਾਤ ਦੀਆਂ ਇਲੈਕਸ਼ਨਸ ਹੋਣੀਆਂ ਸੀ, ਅੱਜ ਦੇ ਦਿਨ ਕੋਈ ਨੋਟੀਫਿਕੇਸ਼ਨ ਨਹੀਂ। ਕਾਂਗਰਸ ਨੇ ਤੇ ਹਿਮਾਚਲ 'ਚ ਇਸ ਤੋਂ ਬਾਅਦ ਤੱਕ ਚਾਹੇ ਨੋਟੀ ਉਦੋਂ ਨੋਟੀਫਾਈ ਕਰ ਦਿੱਤਾ, ਸਕੀਮ ਲਾਗੂ ਹੈ, ਛੱਤੀਸਗੜ੍ਹ 'ਚ ਲਾਗੂ ਹੈ, ਰਾਜਸਥਾਨ 'ਚ ਲਾਗੂ ਹੈ। ਹੁਣ ਆ ਜਿਹੜਾ ਟੋਟਲ ਮੈਂ ਹੁਣ ਬੈਠਾ ਇਹਦਾ ਕੱਢ ਰਿਹਾ ਸੀ ਹਿਸਾਬ ਕਿਤਾਬ, ਟੋਟਲ ਰੈਵਨਿਊ ਰਸੀਟ ਜਿੰਨੀਆਂ ਪੰਜਾਬ ਦੀ, ਉਹਦੇ ਚੋਂ ਤੇਈ ਪਰਸੈਂਟ ਤੇ ਕੱਲਾ ਬੈਂਕਾਂ ਦੀਆਂ ਜਿਹੜੀਆਂ ਕਿਸ਼ਤਾਂ ਤੇ ਕਰਜ਼ੇ ਵਾਪਸ ਕਰਨ 'ਚ ਚਲਾ ਜਾਂਦਾ। ਟੋਟਲ ਸੌ ਚੋਂ ਤੇਈ ਰੁਪਏ, ਸਤਵੰਜਾ ਪੁਆਇੰਟ ਛੇ, ਉਹਦਾ ਮਤਲਬ ਸਾਢੇ ਸਤਵੰਜਾ ਰੁਪਏ ਚਲੇ ਜਾਂਦੇ ਨੇ ਮੁਲਾਜ਼ਮਾਂ ਦੀਆਂ ਪੈਨਸ਼ਨਾਂ 'ਚ, ਤੇ ਜਿਹੜੇ ਰਿਟਾਇਰਡ ਮੁਲਾਜ਼ਮ ਨੇ ਉਹਨਾਂ ਦੀ ਸੈਲਰੀਜ਼ ਤੇ ਪੈਨਸ਼ਨ ਸਾਢੇ ਸਤਵੰਜਾ ਸੌ ਦੇ ਵਿੱਚੋਂ, ਤੇ ਜਿਹੜੇ ਪੱਚੀ ਰੁਪਏ ਨੇ, ਸਵਾ ਪੱਚੀ ਰੁਪਏ, ਉਹ ਚਲੇ ਜਾਂਦੇ ਪਾਵਰ ਸਬਸਿਡੀ। ਇਹ ਸੌ ਪਰਸੈਂਟ ਦਾ ਪੈਸਾ ਹੀ ਪੂਰਾ ਹੋ ਗਿਆ, ਸੌ ਦਾ ਸੌ ਇਸੇ ਕੰਮ ਚਲਾ ਗਿਆ। ਤਿੰਨ ਰੁਪਈਏ ਬਕਾਇਆ ਰਹਿੰਦੇ, ਤਿੰਨ ਪਰਸੈਂਟ। ਜਿਹੜੇ ਪੰਜਾਬ ਦਾ ਤੁਸੀਂ ਕਹਿੰਦੇ ਹੋ ਸਕੂਲ ਬਣਾਣੇ ਨੇ, ਕਾਲਜਸ ਬਣਾਣੇ ਨੇ, ਮੈਡੀਕਲ ਕਾਲਜਸ ਬਣਾਣੇ ਨੇ, ਪੁਲ ਬਣਾਣੇ ਨੇ, ਉਹ ਤਿੰਨ ਪਰਸੈਂਟ ਨਾਲ ਕੀ ਬਣੇਗਾ ਜੀ? ਟੋਟਲ ਫੇਲਡ ਸਕੀਮ ਵੇਖੋ ਤੁਸੀਂ, ਬਜ਼ੁਰਗਾਂ ਨੂੰ ਇਹਨਾਂ ਨੇ ਕਿਹਾ ਸੀ ਅਸੀਂ ਪੰਦਰਾਂ ਸੌ ਰੁਪਈਆ ਓਲਡ ਏਜ ਪੈਨਸ਼ਨ ਦੇਣੀ, ਅਸੀਂ ਪੱਚੀ ਸੌ ਕਰਾਂਗੇ, ਉਹ ਨਾ ਹੀ ਕਿਤੇ।
ਪੰਜਾਬ ਸਰਕਾਰ ਦੇ ਉੱਪਰ ਬੋਲਦੇ ਨਜ਼ਰ ਆਏ Partap singh bajwa. ਪੰਜਾਬ ਸਰਕਾਰ ਵੱਲੋਂ ਕੀਤੇ ਵਾਅਦੇ, ਚਾਹੇ ਉਹ ਵਾਅਦਾ ਮਹਿਲਾਵਾਂ ਨੂੰ ਪੈਨਸ਼ਨ ਦੇਣ ਦਾ ਹੋਵੇ, ਚਾਹੇ ਉਹ ਵਾਅਦਾ ਬੁਢਾਪਾ ਪੈਨਸ਼ਨ ਦੇ ਵਿੱਚ ਵਾਧਾ ਕਰਨ ਦਾ ਹੋਵੇ ਜਾਂ ਹੋਰ ਵੀ ਜਿਹੜੇ ਪੰਜਾਬ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਸਨ, ਉਹਨਾਂ ਵਾਅਦਿਆਂ ਦੇ ਉੱਪਰ Partap singh bajwa ਨੇ ਸਰਕਾਰ ਉੱਪਰ ਨਿਸ਼ਾਨੇ ਸਾਧੇ ਨੇ। ਕੀ ਕੁਛ ਕਿਹਾ, ਆਓ ਦੇਖਦੇ ਹਾਂ।
ਤੇ ਚੌਂਤੀ ਹਜ਼ਾਰ ਕਰੋੜ ਰੁਪਈਆ ਸਾਲ ਦਾ ਹੈਗਾ, ਤੇ ਇੱਕ ਸਾਲ 'ਚ ਚੁਰੰਜਾ ਹਜ਼ਾਰ ਕਰੋੜ ਦੇ ਨਾਲ ਮੈਂ ਸਾਰੇ ਪੰਜਾਬ ਦੀ ਡਿਵੈਲਪਮੈਂਟ ਕਰਾਵਾਂਗਾ, ਤੇ ਮੈਂ ਵਚਨ ਦੇਣਾ ਕਿ ਇੱਕ ਰੁਪਈਆ ਹੀ ਕਰਜ਼ਾ ਨਹੀਂ ਚੁੱਕਾਂਗਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੋ ਸਾਲ ਤਕਰੀਬਨ ਦੋ ਸਾਲ ਵੀ ਪੂਰੇ ਨਹੀਂ ਹੋਏ, ਬਾਈ ਮਹੀਨਿਆਂ ਦੇ ਵਿੱਚ ਇਹ ਕਰਜ਼ਾ ਸਤਾਹਠ ਹਜ਼ਾਰ ਕਰੋੜ ਦਾ ਹੋ ਗਿਆ। ਨੰਬਰ ਦੋ, ਮੁਲਾਜ਼ਮਾਂ ਦਾ ਤੁਸੀਂ ਵੇਖੋ, ਓਲਡ ਪੈਨਸ਼ਨ ਸਕੀਮ ਝੂਠ ਬੋਲਣ ਦੇ ਆਦੀ ਨੇ। ਨੋਟੀਫਿਕੇਸ਼ਨ ਵਾਅਦਾ ਕਰ ਦਿੱਤਾ ਜਦੋਂ ਹਿਮਾਚਲ ਤੇ ਗੁਜਰਾਤ ਦੀਆਂ ਇਲੈਕਸ਼ਨਸ ਹੋਣੀਆਂ ਸੀ, ਅੱਜ ਦੇ ਦਿਨ ਕੋਈ ਨੋਟੀਫਿਕੇਸ਼ਨ ਨਹੀਂ। ਕਾਂਗਰਸ ਨੇ ਤੇ ਹਿਮਾਚਲ 'ਚ ਇਸ ਤੋਂ ਬਾਅਦ ਤੱਕ ਚਾਹੇ ਨੋਟੀ ਉਦੋਂ ਨੋਟੀਫਾਈ ਕਰ ਦਿੱਤਾ, ਸਕੀਮ ਲਾਗੂ ਹੈ, ਛੱਤੀਸਗੜ੍ਹ 'ਚ ਲਾਗੂ ਹੈ, ਰਾਜਸਥਾਨ 'ਚ ਲਾਗੂ ਹੈ। ਹੁਣ ਆ ਜਿਹੜਾ ਟੋਟਲ ਮੈਂ ਹੁਣ ਬੈਠਾ ਇਹਦਾ ਕੱਢ ਰਿਹਾ ਸੀ ਹਿਸਾਬ ਕਿਤਾਬ, ਟੋਟਲ ਰੈਵਨਿਊ ਰਸੀਟ ਜਿੰਨੀਆਂ ਪੰਜਾਬ ਦੀ, ਉਹਦੇ ਚੋਂ ਤੇਈ ਪਰਸੈਂਟ ਤੇ ਕੱਲਾ ਬੈਂਕਾਂ ਦੀਆਂ ਜਿਹੜੀਆਂ ਕਿਸ਼ਤਾਂ ਤੇ ਕਰਜ਼ੇ ਵਾਪਸ ਕਰਨ 'ਚ ਚਲਾ ਜਾਂਦਾ। ਟੋਟਲ ਸੌ ਚੋਂ ਤੇਈ ਰੁਪਏ, ਸਤਵੰਜਾ ਪੁਆਇੰਟ ਛੇ, ਉਹਦਾ ਮਤਲਬ ਸਾਢੇ ਸਤਵੰਜਾ ਰੁਪਏ ਚਲੇ ਜਾਂਦੇ ਨੇ ਮੁਲਾਜ਼ਮਾਂ ਦੀਆਂ ਪੈਨਸ਼ਨਾਂ 'ਚ, ਤੇ ਜਿਹੜੇ ਰਿਟਾਇਰਡ ਮੁਲਾਜ਼ਮ ਨੇ ਉਹਨਾਂ ਦੀ ਸੈਲਰੀਜ਼ ਤੇ ਪੈਨਸ਼ਨ ਸਾਢੇ ਸਤਵੰਜਾ ਸੌ ਦੇ ਵਿੱਚੋਂ, ਤੇ ਜਿਹੜੇ ਪੱਚੀ ਰੁਪਏ ਨੇ, ਸਵਾ ਪੱਚੀ ਰੁਪਏ, ਉਹ ਚਲੇ ਜਾਂਦੇ ਪਾਵਰ ਸਬਸਿਡੀ। ਇਹ ਸੌ ਪਰਸੈਂਟ ਦਾ ਪੈਸਾ ਹੀ ਪੂਰਾ ਹੋ ਗਿਆ, ਸੌ ਦਾ ਸੌ ਇਸੇ ਕੰਮ ਚਲਾ ਗਿਆ। ਤਿੰਨ ਰੁਪਈਏ ਬਕਾਇਆ ਰਹਿੰਦੇ, ਤਿੰਨ ਪਰਸੈਂਟ।
ਜਿਹੜੇ ਪੰਜਾਬ ਦਾ ਤੁਸੀਂ ਕਹਿੰਦੇ ਹੋ ਸਕੂਲ ਬਣਾਣੇ ਨੇ, ਕਾਲਜਸ ਬਣਾਣੇ ਨੇ, ਮੈਡੀਕਲ ਕਾਲਜਸ ਬਣਾਣੇ ਨੇ, ਪੁਲ ਬਣਾਣੇ ਨੇ, ਉਹ ਤਿੰਨ ਪਰਸੈਂਟ ਨਾਲ ਕੀ ਬਣੇਗਾ ਜੀ? ਟੋਟਲ ਫੇਲਡ ਸਕੀਮ ਵੇਖੋ ਤੁਸੀਂ, ਬਜ਼ੁਰਗਾਂ ਨੂੰ ਇਹਨਾਂ ਨੇ ਕਿਹਾ ਸੀ ਅਸੀਂ ਪੰਦਰਾਂ ਸੌ ਰੁਪਈਆ ਓਲਡ ਏਜ ਪੈਨਸ਼ਨ ਦੇਣੀ, ਅਸੀਂ ਪੱਚੀ ਸੌ ਕਰਾਂਗੇ, ਉਹ ਨਾ ਹੀ ਕਿਤੇ ਨਹੀਂ। ਸ਼ਗਨ ਸਕੀਮ ਬੰਦ ਕਰਤੀ। ਆਟਾ ਦਾਲ ਦੀ ਜਿਹੜੀ ਸਕੀਮ ਹੈ, ਅਸੀਂ ਚਾਲੀ ਲੱਖ ਬੰਦੇ ਨੂੰ ਬੈਨੀਫੀਸ਼ੀਅਰੀ ਸੀ ਕਾਂਗਰਸ ਸਕੀਮ, ਇਹਨਾਂ ਗਿਆਰਾਂ ਲੱਖ ਬੰਦਾ ਕੱਟਤਾ। ਹੁਣ ਇਲੈਕਸ਼ਨਾਂ ਤੋਂ ਮਹੀਨਾ ਪਹਿਲੇ ਉਹਨਾਂ ਨੂੰ ਜਿਨ੍ਹਾਂ ਨੂੰ ਪਹਿਲੇ ਕੱਟਿਆ ਉਹਨਾਂ ਦੇ ਨਾਂ ਐਡ ਕਰਤੇ, ਸੈਂਟਰ ਸੈਂਟਰ ਵਾਲਿਆਂ ਨੇ ਉਹਨਾਂ ਦੀ ਕਣਕ ਬੰਦ ਕਰਤੀ। ਹੁਣ ਦੋ ਸੌ ਕਰੋੜ ਰੁਪਈਆ ਐਡੀਸ਼ਨਲ ਪੰਜਾਬ ਗਵਰਨਮੈਂਟ ਨੂੰ ਇਸ ਗੱਲ ਕਰਨ ਦੇਣਾ ਪੈ ਰਿਹਾ ਕਿ ਜਿਨ੍ਹਾਂ ਦੇ ਪਹਿਲੇ ਨਾਂ ਕੱਟੇ ਸੀ ਉਹਨਾਂ ਦੇ ਹੁਣ ਨਾਂ ਐਡ ਕੀਤੇ। ਸੈਂਟਰ ਨੇ ਕਿਹਾ ਅਸੀਂ ਕਣਕ ਨਹੀਂ ਦੇਣੀ, ਅਸੀਂ ਤੇ ਜਿੰਨੇ ਤੁਸੀਂ ਪਹਿਲੇ ਕੇਸਿਸ ਦੱਸੇ ਉਸੇ ਮੁਤਾਬਕ। ਸੋਲਾਂ ਮੈਡੀਕਲ ਕਾਲਜਸ ਕਹਿੰਦੇ ਅਸੀਂ ਦੇਵਾਂਗੇ, ਇੱਕ ਵੀ ਕਿਤੇ ਸ਼ੁਰੂ ਨਹੀਂ ਹੋਇਆ। ਔਰਤਾਂ ਦਾ ਹਜ਼ਾਰ ਰੁਪਈਆ ਦੇਵਾਂਗੇ, ਕਿਤੇ ਨਾਮੋ ਨਿਸ਼ਾਨ ਹੀ ਹੈ ਨਹੀਂ ਉਹਦਾ। ਮੁਲਾਜ਼ਮਾਂ ਦਾ ਅਸੀਂ ਵੇਖੋ ਜ਼ੋਰ ਲਾਇਆ ਪਿਛਲੀ ਵਾਰ ਬਾਰਾਂ ਪਰਸੈਂਟ ਅਜੇ ਡੀਏ ਰਹਿੰਦਾ ਸੀ, ਚਾਰ ਪਰਸੈਂਟ ਮੁਲਾਜ਼ਮਾਂ ਨੂੰ ਡੀਏ ਦਿੱਤਾ, ਅੱਠ ਪਰਸੈਂਟ ਹੋਰ ਰਹਿੰਦਾ। ਹੁਣ ਸੈਂਟਰ ਨੇ ਚਾਰ ਪਰਸੈਂਟ ਹੋਰ ਇਹਨਾਂ ਦੇਣਾ ਦੇਣਾ ਤਾਂ ਬਾਰਾਂ ਦਾ ਬਾਰਾਂ ਉੱਥੇ ਖੜਾ ਰਹਿ ਜਾਣਾ। ਪੰਦਰਾਂ ਪਰਸੈਂਟ ਮੁਲਾਜ਼ਮਾਂ ਦਾ ਸਾਡੀ ਸਰਕਾਰ ਜਦੋਂ ਸੀ ਉਸ ਟਾਈਮ ਅਖੀਰਲੇ ਮਹੀਨਿਆਂ 'ਚ ਅਸੀਂ ਪੰਦਰਾਂ ਪਰਸੈਂਟ ਸੈਲਰੀਜ਼ ਦੇ ਵਿੱਚ ਬੜੋਤਰੀ ਦਿੱਤੀ ਸੀ। ਹੁਣ ਇੱਥੇ ਵੇਖੋ ਇਹਨਾਂ ਨੇ ਕੀ ਕੀਤਾ, ਪੰਦਰਾਂ ਪਰਸੈਂਟ ਫਾਈਨੈਂਸ ਸੈਕਟਰੀ ਨੇ ਬਿਨਾਂ ਕੈਬਨਿਟ ਦੀ ਮਨਜ਼ੂਰੀ ਲਏ ਜਿਹੜਾ ਕਾਂਗਰਸ ਦੀ ਸਰਕਾਰ ਨੇ ਮੁਲਾਜ਼ਮਾਂ ਨੂੰ ਪੰਦਰਾਂ ਪਰਸੈਂਟ ਇਹਨਾਂ ਦੀ ਤਨਖਾਹ 'ਚ ਵਾਧਾ ਦਿੱਤਾ ਸੀ, ਉਹ ਸਾਰਾ ਵਾਪਸ ਲੈ ਲਿਆ। ਉਹ ਦੱਸਣ ਤੇ ਸਹੀ ਕਿਹੜੇ ਵਰਗ ਨੂੰ ਕੁਝ ਦਿੱਤਾ? ਕੋਈ ਬਜ਼ੁਰਗਾਂ ਨੂੰ ਕੁਝ ਨਹੀਂ, ਨੌਜਵਾਨ ਬੱਚੀਆਂ ਨੂੰ ਕੁਝ ਨਹੀਂ, ਪਿੰਡਾਂ ਵਿੱਚ ਇੱਕ ਇੱਟ ਨਹੀਂ ਲੱਗੀ ਜਿੱਦਣ ਦੇ ਆਏ ਨੇ, ਕਿਸੇ ਸ਼ਹਿਰ ਵਿੱਚ ਇੱਕ ਇੱਟ ਨਹੀਂ ਲੱਗੀ ਜਿੱਦਣ ਦੇ ਆਏ ਨੇ। ਕੋਈ ਸਾਡਾ ਐਸਸੀ ਵਰਗ ਹੈ, ਸਾਡੇ ਬੈਕਵਰਡ ਕਲਾਸਿਸ, ਉਹ ਪੈਸਾ ਤੇ ਦੱਸੋ ਲੱਗ ਕਿੱਥੇ ਰਿਹਾ? ਪੈਸਾ ਲੱਗ ਰਿਹਾ ਕੱਲਾ bhagwant mann ਜੀ ਦੀ ਸਿਕਿਉਰਿਟੀ ਤੇ ਤੇ ਇਹਨਾਂ ਮਿਨਿਸਟਰਾਂ ਦੇ ਤਾਮਝਾਮ, ਹੋਰ ਕੁਝ ਵੀ ਹੈ ਨਹੀਂ। ਕੋਈ ਇੱਕ ਸਿੰਗਲ ਚੀਜ਼ ਇਹੋ ਜਿਹੀ ਨਹੀਂ ਜਿਹੜੀ ਇਹ ਦੱਸ ਸਕਣ ਕਿ ਅਸੀਂ ਕੋਈ ਨਵੀਂ ਕੀਤੀ।
ਸਕੂਲ ਆਫ ਐਮੀਨੈਂਸ ਨੂੰ ਲੈ ਕੇ ਬੜੇ ਦਾਅਵੇ ਹੋਏ।
ਸਕੂਲ ਆਫ ਐਮੀਨੈਂਸ ਸਾਰੇ ਪੁਰਾਣੇ ਸਕੂਲਾਂ ਨੂੰ, ਸਕੂਲ ਆਫ ਐਮੀਨੈਂਸ ਇੱਕ ਬੱਦੋਵਾਲ ਸਾਡਾ ਵਧੀਆ ਸਕੂਲ ਚੱਲਦਾ ਸੀ, ਉਹ ਇਹਨਾਂ ਦੇ ਇੰਜੀਨੀਅਰਸ ਨੇ ਛੇੜਾ ਛਾੜੀ ਕਰ ਲਈ, ਉਹ ਉਹਦੀਆਂ ਛੱਤਾਂ ਡਿੱਗ ਪਈਆਂ, ਇੱਕ ਵਿਚਾਰੀ ਟੀਚਰ ਨਾਲ ਹੀ ਪੂਰੀ ਹੋ ਗਈ। ਹੁਣ ਬ੍ਰਿਲੀਅੰਟ ਸਕੂਲ ਲੈ ਆਂਦੇ, ਵੇਖੋ ਆਈਡੀਆ ਬ੍ਰਿਲੀਅੰਟ ਨੇ, ਬ੍ਰਿਲੀਅੰਟ ਨਵੇਂ ਕੱਢੇ ਨੇ,
ਬ੍ਰਿਲੀਅੰਸ।
ਉਹ ਬ੍ਰਿਲੀਅੰਸ ਤੇ ਬ੍ਰਿਲੀਅੰਟ ਇੱਕ ਹੀ ਹੁੰਦਾ ਕਾਕਾ, ਗੱਲ ਇਹ ਨਾ ਹੀ ਬਦਲਨੇ ਨੇ। ਬ੍ਰਿਲੀਅੰਟ ਮੈਨੂੰ ਦੱਸੋ, ਐਮੀਨੈਂਸ ਬ੍ਰਿਲੀਅੰਟ, ਝੂਠ ਜਿੰਨਾ ਮਰਜ਼ੀ ਇਹਨਾਂ ਕੋ ਸੁਣੋ, ਇਹੋ ਜਿਹੇ ਨਵੇਂ ਨਵੇਂ ਨਾਂ ਕੱਢ ਕੇ ਸਿੰਗਾਪੁਰ ਤੋਂ ਲੈ ਆਂਦੇ ਨੇ। ਆ ਜਿਨ੍ਹਾਂ ਨੂੰ ਦੱਸਦੇ ਸਿੰਗਾਪੁਰੋਂ ਟ੍ਰੇਨਿੰਗ ਕਰਾਈ, ਕਿਸੇ ਦੇ ਦਰਸ਼ਨ ਤੇ ਕਰਾਓ ਸਾਨੂੰ, ਕਿਸੇ ਦੇ ਦਰਸ਼ਨ ਕਦੀ ਕੀਤੇ ਕਿਸੇ ਨੇ ਸੜਕਾਂ ਤੇ? ਹਾਂਜੀ ਹਾਂ,
ਮੁਲਾਜ਼ਮ ਅੱਜ ਵੀ ਧਰਨਾ ਦੇ ਰਹੇ ਨੇ ਬਾਹਰ।
ਮੁਲਾਜ਼ਮਾਂ ਨੇ ਤੇ ਧਰਨਾ ਦੇਣਾ ਹੀ ਦੇਣਾ, ਕੁਝ ਇਹਨੂੰ ਦੇ ਤੇ ਸਹੀ ਭਗਵੰਤ ਆ ਕੇ ਬਾਹਰ। ਉਹ ਜੋ ਕਹਿੰਦਾ ਕਿ ਮੇਰਾ ਖਜ਼ਾਨਾ ਪੂਰਾ ਫੁੱਲ ਰਹਿੰਦਾ, ਉਹ ਦੱਸੋ ਕਿੱਥੇ ਫੁੱਲ ਹੈ? So it's a failed budget, failed ਸਰਕਾਰ ਹੈ, ਫੇਲਡ ਬਜਟ ਹੈ। ਇਹੀ ਕੱਲ ਜਿਹੜਾ ਕਹਿੰਦਾ ਤੇਰਾਂ ਜ਼ੀਰੋ ਦਾ ਰਿਜ਼ਲਟ ਭਗਵੰਤ ਆਏਗਾ, ਬਿਲਕੁਲ ਜ਼ੀਰੋ ਇਹਨਾਂ ਨੂੰ ਆਏਗੀ, ਤੇਰਾਂ ਸਾਨੂੰ ਆਏਗੀ। ਇਹ ਸਾਡਾ ਓਪਨ ਚੈਲੰਜ ਹੈ।
J L News, नया ज़माना, नई सोच।